ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪਰਨੀਤ ਚੋਪੜਾ ਅਤੇ ਰਾਘਵ ਚੱਢਾ ਨੇ ਵਿਆਹ ਦੇ ਪੂਰੇ ਹੋਏ 2 ਸਾਲ, ਫੋਟੋ ਸਾਂਝੀ ਕਰਦਿਆਂ ਲਿਖਿਆ, ਪਤਨੀ ਹੋਣ ਦੇ ਨਾਤੇ। ਅਦਾਕਾਰੀ ਪਰਿਨੀਤੀ ਚੋਪੜਾ ਅਤੇ ਸਿਆਸਤਦਾਨ ਰਾਘਵ ਚੱਢਾ 24 ਸਤੰਬਰ ਨੂੰ ਆਪਣੀ ਦੂਜੀ ਵਿਆਹ ਦੀ ਵਰ੍ਹੇਗੰਢ ਮਨਾ ਰਹੇ ਹਨ। ਇਹ ਜੋੜਾ ਆਪਣੇ ਪਹਿਲੇ ਬੱਚੇ ਦੀ ਉਮੀਦ ਵੀ ਕਰ ਰਿਹਾ ਹੈ। ਇਸ ਜੋੜੇ ਨੇ ਦੋਸਤਾਂ ਨਾਲ ਅਤੇ ਨਜ਼ਦੀਕੀ ਦੋਸਤਾਂ ਦੀ ਮੌਜੂਦਗੀ ਵਿੱਚ ਉਦੈਪੁਰ ਵਿੱਚ ਵਿਆਹ ਕੀਤਾ। ਪਰਿਨੀਤੀ ਚੋਪੜਾ ਨੇ ਇੱਕ ਮਜ਼ਾਕੀਆ ਫੋਟੋ ਸਾਂਝੀ ਕੀਤੀ ਹੈ। ਪਰਿਨੀਤੀ ਨੇ ਇਸ ਖਾਸ ਮੌਕੇ ਨੂੰ ਮਨਾਉਣ ਲਈ ਸੋਸ਼ਲ ਮੀਡੀਆ 'ਤੇ ਇੱਕ ਪੋਸਟ ਸਾਂਝੀ ਕੀਤੀ, ਜਦੋਂ ਇਹ ਜੋੜਾ ਪੈਰਿਸ ਗਿਆ ਸੀ। ਤਾਂ ਫੋਟੋ ਵਿੱਚ ਰਾਘਵ ਨੇ ਇੱਕ ਟੀ-ਸ਼ਰਟ ਪਾਈ ਹੋਈ ਹੈ, ਜਿਸ 'ਤੇ ਲਿਖਿਆ ਹੈ ਕਿ "ਆਈ ਲਵ ਪੈਰਿਸ"। ਇਸ ਪਲ ਨੂੰ ਹੋਰ ਮਜ਼ੇਦਾਰ ਬਣਾਉਣ ਲਈ ਪਰਿਨੀਤੀ ਨੇ ਪੈਰਿਸ ਵਿੱਚ ਐਸ ਲੁਕਾ ਦਿੱਤਾ। ਇਸ ਤੋਂ ਪਤਾ ਲੱਗਾ ਕਿ ਟੀ-ਸ਼ਰਟ 'ਤੇ "ਆਈ ਲਵ ਪਰੀ" ਲਿਖਿਆ ਹੋਇਆ ਸੀ, ਜੋ ਕਿ ਪਰਿਨੀਤੀ ਦਾ ਉਪਨਾਮ ਵੀ ਹੈ। ਪਰਿਨੀਤੀ ਨੇ ਲਿਖਿਆ ਹੈ, ਇਮੋਸ਼ਨਲ ਮੈਸੇਜ। ਉਸ ਨੇ ਇੱਕ ਦਿਲ ਨੂੰ ਛੂਹਣ ਲੈਣ ਵਾਲਾ ਕੈਪਸ਼ਨ ਵੀ ਲਿਖਿਆ, ਇੱਕ ਪਤਨੀ ਹੋਣ ਦੇ ਨਾਤੇ ਗਲਤੀ ਨੂੰ ਸੁਧਾਰਨਾ ਮੇਰਾ ਫਰਜ਼ ਸੀ। ਵਰ੍ਹੇਗੰਢ ਮੁਬਾਰਕ ਮੇਰੀ ਰਾਗਾਈ, ਮੇਰੀ ਜ਼ਿੰਦਗੀ ਦਾ ਪਿਆਰ, ਮੇਰਾ ਪਾਗਲ ਦੋਸਤ ਤੇ ਮੇਰੀ ਸ਼ਾਂਤ ਤੋਂ ਸ਼ਾਂਤ ਪਤਨੀ। ਮੈਂ ਆਪਣੀ ਬਾਕੀ ਦੀ ਜ਼ਿੰਦਗੀ ਤੁਹਾਡੇ ਨਾਲ ਬਿਤਾਉਣ ਲਈ ਇੰਤਜ਼ਾਰ ਕਰ ਸਕਦੀ ਹਾਂ। ਪਰਿਨੀਤੀ ਨੇ ਲਿਖਿਆ ਹੈ ਕਿ ਰਾਘਵ ਦੀ ਪਰਿਨੀਤੀ ਦੀ ਕਹਾਣੀ ਦੁਬਾਰਾ ਸਾਂਝੀ ਕੀਤੀ। ਰਾਘਵ ਨੇ ਆਪਣੇ ਇੰਸਟਾਗ੍ਰਾਮ ਹੈਂਡਲ 'ਤੇ ਇੱਕ ਵੱਖਰੇ ਕੈਪਸ਼ਨ ਨਾਲ ਉਹੀ ਤਸਵੀਰਾਂ ਸਾਂਝੀਆਂ ਕੀਤੀਆਂ। ਉਸ ਨੇ ਲਿਖਿਆ ਕਿ ਬ੍ਰੇਕਿੰਗ: ਪਤਨੀ ਅਤੇ ਪਤੀ ਨੂੰ ਆਪਣੇ ਤੋਂ ਵੱਧ ਕੁਝ ਵੀ ਪਿਆਰ ਕਰਨ ਤੋਂ ਇਨਕਾਰ ਕਰਦੀ ਹੈ, ਸ਼ਹਿਰਾਂ ਨੂੰ ਵੀ ਨਹੀਂ। ਉਸ ਕੁੜੀ ਨੇ ਵਰ੍ਹੇਗੰਢ ਦੀਆਂ ਮੁਬਾਰਕਾਂ ਜੋ ਹਰ ਜਗ੍ਹਾ ਨੂੰ ਘਰ ਵਰਗਾ ਮਹਿਸੂਸ ਕਰਾਉਂਦੀ ਹੈ। ਅਕਸਰ ਵਿੱਚ ਕੀਤਾ ਕਿ ਪ੍ਰੈਗਨੈਂਸੀ ਦੇ ਦੌਰਾਨ। ਇਸ ਤੋਂ ਪਹਿਲਾਂ 25 ਅਗਸਤ ਨੂੰ ਪਰਿਨੀਤੀ ਨੇ ਸੋਸ਼ਲ ਮੀਡੀਆ 'ਤੇ ਪ੍ਰਸ਼ੰਸਕਾਂ ਨਾਲ ਆਪਣੀ ਗਰਭ ਅਵਸਥਾ ਦੀ ਖ਼ਬਰ ਸਾਂਝੀ ਕੀਤੀ ਸੀ। ਇੱਕ ਫੋਟੋ ਵਿੱਚ ਇੱਕ ਕੇਕ ਸੀ, ਜਿਸ 'ਤੇ 1+1=3 ਸ਼ਬਦ ਲਿਖੇ ਹੋਏ ਸਨ। ਦੂਜੇ ਵਿੱਚ ਪਰਿਨੀਤੀ ਅਤੇ ਰਾਘਵ ਦਾ ਇੱਕ ਵੀਡੀਓ ਸੀ, ਜਿਸ ਵਿੱਚ ਉਹ ਇੱਕ ਪਾਰਕ ਵਿੱਚੋਂ ਹੱਥ ਵਿੱਚ ਹੱਥ ਪਾ ਕੇ ਤੁਰ ਰਹੇ ਸਨ। ਕੈਪਸ਼ਨ ਵਿੱਚ ਲਿਖਿਆ ਹੈ ਕਿ ਸਾਡੀ ਛੋਟੀ ਜਿਹੀ ਗਲਤੀ ਆਪਣੇ ਰਸਤੇ ਤੇ। ਵਿਆਹ ਵਿੱਚ ਕੌਣ-ਕੌਣ ਸ਼ਾਮਲ ਹੋਏ? ਕਈ ਸਾਲਾਂ ਤੱਕ ਡੇਟਿੰਗ ਕਰਨ ਤੋਂ ਬਾਅਦ ਪਰਿਨੀਤੀ ਅਤੇ ਰਾਘਵ 24 ਸਤੰਬਰ 2023 ਨੂੰ ਵਿਆਹ ਕਰਵਾ ਲਿਆ। ਇਸ ਜੋੜੇ ਨੂੰ ਰਾਜਸਥਾਨ ਦੇ ਉਦੈਪੁਰ ਵਿੱਚ ਲੀਲਾ ਪੈਲੇਸ ਵਿੱਚ ਇੱਕ ਨਿੱਜੀ ਸਮਾਰੋਹ ਵਿੱਚ ਵਿਆਹ ਕੀਤਾ। ਪਰਿਨੀਤੀ ਦੀ ਮਾਸੀ ਅਤੇ ਪ੍ਰਿਯੰਕਾ ਚੋਪੜਾ ਦੀ ਮਾਂ ਮਧੂ ਚੋਪੜਾ ਵੀ ਵਿਆਹ ਵਿੱਚ ਸ਼ਾਮਲ ਹੋਏ। ਅਰਵਿੰਦ ਕੇਜਰੀਵਾਲ ਅਰਵਿੰਦਰ ਕੇਜਰੀਵਾਲ, ਆਦਿੱਤਿਆ ਠਾਕਰੇ, ਭਗਵੰਤ ਮਾਨ, ਮਨੀਸ਼ਾ ਮਲਹੋਤਰਾ ਤੇ ਹਰਭਜਨ ਸਿੰਘ, ਸਾਨੀਆ ਮਿਰਜ਼ਾ ਵੀ ਮੌਜੂਦ ਸਨ। ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।